ਟੀਕਾ ਲੱਗੇ ਨੂੰ।
ਤੇ ਇਹਦੀ ਤਾਂ ਗਾਰੰਟੀ ਵੀ ਆ, ਮੇਰੇ ਹਿਸਾਬ ਨਾਲ ਇਹ 8 ਦੇਗੀ ਹੁਣ।
ਅੱਛਾ। ਅੱਛਾ, ਵੀ ਇਹਦੇ ਚਾਂਸ ਜਾਣੀ ਗੱਭਣ ਦੇ ਜ਼ਿਆਦਾ।
ਹਾਂ, ਚਾਂਸ ਗੱਭਣ ਦੇ ਪੂਰੇ ਆ।
ਠੀਕ ਆ, 8 ਦੇਗੀ ਸੀ ਇਹ?
8 ਦੇਗੀ, ਹਾਂ।
ਠੀਕ ਆ, 8 ਦੇਗੀ ਫਿਰ ਤਾਂ ਚਾਂਸ ਜਾਣੀ
ਵੀ ਬਣ ਹੀ ਜਾਂਦੇ, 100% ਚਾਂਸ ਬਣ ਜਾਂਦਾ 8 ਦੇ ਜੇ।
ਸਹੀ ਗੱਲ ਆ। ਹਾਂ, ਫਿਰ ਤਾਂ ਜਾਣੀ ਇਹਦਾ ਚਾਂਸ ਗੱਭਣ ਦੇ ਪੂਰੇ ਹੀ ਆ, ਹਨਾ?
ਹਾਂ, ਇਹਦੇ ਚਾਂਸ ਤਾਂ ਪੂਰੇ ਆ। ਇਹਦੇ ਵਾਲਾ ਮਹੀਨਾ ਕੁ ਹੋ ਗਿਆ।
ਅੱਛਾ।
ਹਾਂ।
ਇਹਦੇ ਮਹੀਨਾ ਹੋ ਗਿਆ ਲੱਗੇ ਨੂੰ।
ਦੇਵਾਂਗੇ ਆਪਾਂ ਖਾਲੀ ਦੇ ਕੇ ਯਾਰ।
ਅੱਛਾ, ਦੇਣੀਆਂ ਉਹ ਖਾਲੀ ਗਏ ਗਈ ਆ।
ਮੁੜ ਕੇ ਐਵੇਂ ਹਨਾ।
ਆਹੋ, ਵੀ ਕਈ ਵਾਰੀ ਕਈ ਵਾਰੀ ਖਾਲੀ ਵੀ ਨਿਕਲ ਸਕਦੀਆਂ, ਹਨਾ?
ਲਾਂਭਾ ਦੇਵੇ ਕੋਈ ਮੁੜ ਕੇ। ਨਿਕਲ ਸਕਦੀਆਂ, ਕੋਈ ਪਤਾ ਨਹੀਂ ਅੱਜ ਕੱਲ੍ਹ।
ਹਾਂ, ਊਂ ਜਾਣੀ ਚਾਂਸ ਜਾਣੀ ਗੱਭਣ ਦੇ ਆ ਦੋਵਾਂ ਦੇ।
ਯਾਰ।
ਦੋਵਾਂ ਦੇ ਗੱਭਣ ਦੇ ਆ, ਹਨਾ?
ਇਹਦਾ ਕੋਈ ਦੁਬਾਰੇ ਬੋਲਦੀ ਹੈ ਜੇ, ਕੋਈ ਚੱਕਰ ਨਹੀਂ ਇਹਦਾ ਕੋਈ।
ਹਾਂ, ਤੇ ਉਹ ਟੀਕੇ ਚੰਗੇ ਲੱਗੇ ਵੇ ਆ?
ਚੰਗੇ ਪੂਰੇ ਵਧੀਆ ਲੱਗੇ ਵੇ ਆ ਮੋਹਰਾ।
ਦੋਵਾਂ ਦੀ ਚੰਗੇ ਲੱਗੇ ਵੇ ਆ।
ਪੂਰੇ ਚੋਟੀ ਦੇ।
ਠੀਕ ਆ। ਲਓ ਵੀ ਦੋਸਤੋ, ਟੀਕੇ ਦੋਵਾਂ ਦੀ ਚੰਗੇ ਲੱਗੇ ਵੇ ਹੈਗੇ। ਇਹਨੂੰ 20 ਕੁ ਦਿਨ ਹੋ ਗਏ ਆ ਤੇ ਇਹ ਤਾਂ 8 ਦੇ ਗਈ ਆ।
ਟੀਕਾ ਲੱਗ ਵਧੀਆ।
ਇਹਦੇ ਤਾਂ ਚਾਂਸ ਜ਼ਿਆਦਾਤਰ ਗੱਭਣ ਰਹਿਣ ਦੇ ਹੀ ਹੈਗੇ।
ਇਹਦਾ
ਤੇ ਇਹਦੇ ਮਹੀਨਾ ਹੋ ਗਿਆ ਤੇ ਚਾਂਸ ਇਹਦੇ ਵੀ ਗੱਭਣ ਰਹਿਣ ਦੀ ਆ, ਪਰ ਫੇਰ ਵੀ ਗਾਰੰਟੀ ਨਹੀਂ ਦਿੰਦੇ ਕਿਸੇ ਤਰ੍ਹਾਂ ਦੀ, ਕਿਉਂਕਿ ਪਸ਼ੂ ਕਈ ਵਾਰੀ ਖਾਲੀ ਨਿਕਲ ਜੇ, ਫਿਰ ਉਹ ਗੱਲ 'ਚ ਫਿਰ ਕੋਈ ਰੋਸ ਨਹੀਂ ਰਹਿੰਦਾ, ਕੋਈ ਲਾਂਭਾ ਨਹੀਂ ਰਹਿੰਦਾ ਵੀ ਸਾਨੂੰ ਝੂਠ ਬੋਲ ਕੇ ਦੇਤੀ, ਹਨਾ।
ਜਾਂਦਾ ਰਹਿੰਦਾ ਹਨਾ।
ਤੇ ਤੁਸੀਂ ਖਾਲੀ ਦੇ ਹਿਸਾਬ ਤੇ ਸੌਦਾ ਕਰ ਸਕਦੇ ਹੋ। ਜੇ ਗੱਭਣ ਰਹਿੰਦੀਆਂ ਤਾਂ ਉਹ ਤੁਹਾਡੀ ਕਿਸਮਤ ਆ ਗਈ, ਤੇ ਉਹੋ ਜਿਹੇ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਓ ਇਹਨਾਂ ਦਾ। ਤੇ ਹੁਣ ਆ ਗਈ ਬਈ ਰੇਟ ਦੀ ਗੱਲ, ਤੇ ਰੇਟ ਆਪਾਂ ਇਹਨਾਂ ਦਾ ਕਿੰਨਾ ਕਰਦੇ ਹਾਂ?
ਇਹ ਬਈ ਇਹਨਾਂ ਦਾ 65 65,000 ਰੇਟ ਆ ਦੋਨਾਂ ਦਾ।
65 65,000 ਤੇ ਬਣ ਗਿਆ ਟੋਟਲ, ਬਣ ਗਿਆ ਇਹ 130 ਬਣ ਗਿਆ।
ਹਾਂ ਹਾਂ।
ਅੱਛਾ, 130 ਬਣ ਗਿਆ ਟੋਟਲ।
ਦੋਨਾਂ ਦਾ ਜੋੜਿਆ ਦੇ।
ਠੀਕ ਆ।
ਹਾਂ, ਵੀ ਆਪਾਂ ਦੋਨੇ ਹੀ ਦੇ ਦਾਂਗੇ ਇਕੱਠੀਆਂ ਯਾਰ।
ਵੀ ਜੇ ਇਕੱਠੀਆਂ ਹੀ, ਮਤਲਬ ਕਿ ਆਪਾਂ ਚਾਹੁੰਦੇ ਵੀ ਇਕੱਠੀਆਂ ਹੀ ਕੋਈ ਲੈ ਜੇ, ਹਨਾ? ਕਿਉਂਕਿ ਇਕੱਠੀਆਂ ਹੀ ਲਈਆਂ ਸੀ ਆਪਾਂ, ਹਨਾ?
ਹਾਂ, ਇਕੱਠੀਆਂ ਲੈਤੀਆਂ ਸੀਗੀਆਂ, ਚੱਲ ਇਕੱਠੀਆਂ ਦੇ ਦਾਂਗੇ ਆਪਾਂ।
ਠੀਕ ਆ। ਠੀਕ ਆ, ਵੀ ਜੇ ਇਕੱਠੀਆਂ ਕੋਈ ਲੈ ਜੂ ਤਾਂ ਥੋੜਾ ਜਿਹਾ ਮਾਨਤਾਨ ਹੋਰ ਜਿਹੇ ਹਿਸਾਬ ਨਾਲ ਹੋ ਜੂਗਾ, ਹਨਾ?
ਆਪਾਂ ਹੋ ਜੂਗਾ।
ਤੇ ਜੇ ਮਤਲਬ ਕੱਲੀਆਂ ਕੁੱਲੀਆਂ ਲੈਣੀਆਂ, ਫੇਰ ਉਹ ਜਿਹੇ ਹਿਸਾਬ ਨਾਲ ਹੋ ਜੂਗਾ, ਹਨਾ?
ਉਹਦਾ ਫਿਰ ਉਸ ਹਿਸਾਬ ਨਾਲ ਹੋ ਜੂ।
ਠੀਕ ਆ।
ਥਣ ਥੁਣ।
ਬਾਕੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਝੋਟੀਆਂ ਨੂੰ ਖਰੀਦ ਸਕਦੇ ਹੋਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।